ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਰਾਮਦਾਸ ਜੀ, ਸ਼੍ਰੀ ਇੱਕ ਸੌ ਅੱਠ ਸੰਤ ਬ੍ਰਹਮ ਗਿਆਨੀ ਬਾਬਾ ਰਾਮਦਾਸ ਜੀ ਦੇ ਪਵਿੱਤਰ ਅਸਥਾਨ ਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਲੈਂਟਰ ਦੀ ਸੇਵਾ ਚੱਲ ਰਹੀ ਹੈ। ਸਾਰੀਆਂ ਸੰਗਤਾਂ ਦਾ ਹੀ ਦਿਲੋਂ ਧੰਨਵਾਦ। ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ ਧੰਨਵਾਦ। ਲੱਖ ਲੱਖ ਸਾਰੀ ਸੰਗਤ ਨੂੰ ਵਧਾਈ ਹੋਵੇ, ਲੱਖ ਲੱਖ ਸਾਰੀ ਸੰਗਤ ਨੂੰ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਬਾਬਾ ਰਾਮਦਾਸ ਦੇ ਜੋ ਸਥਾਨ ਤੇ ਜੋ ਸੇਵਾ ਚੱਲ ਰਹੀ ਹੈ, ਸਭ ਸ- ਨਗਰ ਵਾਸੀਆਂ ਦੇ ਸਹਿਯੋਗ ਨਾਲ ਚੱਲ ਰਹੀ ਹੈ। ਸੋ ਅਸੀਂ ਇਹੀ ਕਰਦੇ ਕਿ ਸਾਰੇ ਰਲ ਮਿਲ ਕੇ ਸੇਵਾ ਕਰਨ ਤੇ ਆਪਣਾ ਸਦਾ ਲਈ ਇਹ ਕੰਮ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਆ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ ਤੇ ਮਹਾਵਾਕਾਂ ਅਨੁਸਾਰ ਗੁਰਦੁਆਰਾ ਸੰਤ ਬਾਬਾ ਸ੍ਰੀ ਸ੍ਰੀ ਇੱਕ ਸੌ ਅੱਠ ਸੰਤ ਬਾਬਾ ਰਾਮਦਾਸ ਜੀ ਵਿਖੇ ਜੋ ਲੰਮੇ ਸਮੇਂ ਤੋਂ ਸੰਗਤਾਂ ਦੀ ਉਡੀਕ ਸੀ ਤੇ ਹਰ ਮੇਲੇ ਤੇ ਜੋ ਬਾਰਿਸ਼ ਹੋ ਜਾਂਦੀ ਸੀ, ਉਹਦੇ ਵਾਸਤੇ ਪਿਛਲੇ ਸਾਲ ਤੋਂ ਜੋ ਲੰਗਰ ਹਾਲ ਦਾ ਕੰਮ ਸ਼ੁਰੂ ਹੋਇਆ ਸੀ, ਇਸ ਵੇਲੇ ਸਤਿਗੁਰੂ ਜੀ ਨੇ ਅਪਾਰ ਕਿਰਪਾ ਕੀਤੀ, ਬਹੁਤ ਸੰਗਤਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖਿਆ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ। ਬੇਅੰਤ ਸੰਗਤਾਂ ਨੇ ਸਰੀਏ, ਰੇਤ, ਬਜਰੀ, ਸੀਮੈਂਟ ਅਤੇ ਮਾਇਆ ਦੀ ਸੇਵਾ ਦੇ ਕਰਕੇ ਗੁਰੂ ਘਰ ਦਾ ਲੈਂਟਰ ਸੰਪੂਰਨ ਕਰਵਾਇਆ ਜੀ। ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ, ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਬਾਬਾ ਰਾਮਦਾਸ ਜੀ ਸੇ- ਦੇ ਲੰਗਰ ਦੀ ਇਹ ਲੰਗਰ ਦੇ ਸੇਵਾ ਦੀ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਬਾਬਾ ਰਾਮਦਾਸ ਜੀ ਦੇ ਗੁਰਦੁਆਰਾ ਸਾਹਿਬ ਦੇ ਅਸੀਂ ਸਾਧ ਸੰਗਤ ਸਾਰੀ ਲੈਂਟਰ ਪਾ ਰਹੀ ਆ ਤੇ ਸਾਰੀ ਸੰਗਤ ਨੂੰ ਜਿਹੜੀ ਆ ਲੱਖ ਲੱਖ ਵਧਾਈ ਹੋਵੇ। ਤੇ ਅਸੀਂ ਇਹੋ ਚਾਹੁੰਦੇ ਵੀ ਇਦਾਂ ਸਾਰੀ ਸਾਧ ਸੰਗਤ ਸਾਡੇ ਇੱਥੇ ਗੁਰਦੁਆਰੇ ਕੰਮ ਕਰਦੀ ਰਹੇ ਤੇ ਸੇਵਾ ਕਰਦੀ ਰਹੇ, ਤੇ ਜਿਹੜਾ ਇਹਨਾਂ ਸਾਡੇ ਭੈਣ ਭਰਾਵਾਂ ਨੇ ਸਾਨੂੰ ਸਹਿਯੋਗ ਦਿੱਤਾ ਵਾ, ਤੇ ਮਹਾਰਾਜ ਇਹਨਾਂ ਦੇ ਚੜ੍ਹਦੀ ਕਲਾ ਰੱਖੇ।
ਵਾਹਿਗੁਰੂ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੇ ਪੁਰਾਣੇ ਸਮੇਂ ਤੋਂ ਸ੍ਰੀ ਸ੍ਰੀ ਇੱਕ ਸੌ ਅੱਠ ਸੰਤ ਬਾਬਾ ਰਾਮਦਾਸ ਜੀ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਲੈਂਟਰ ਪੈ ਰਿਹਾ ਹੈ। ਇਹ ਲੈਂਟਰ ਸੰਗਤਾਂ ਦੇ ਵਿੱਚ ਬੜੇ ਚਿਰ ਦਾ ਉਤਸ਼ਾਹ ਸੀ ਤੇ ਲੰਮੇ ਸਮੇਂ ਤੋਂ ਸੰਗਤਾਂ ਦੇ ਮਨਾਂ ਵਿੱਚ ਆਵਾਜ਼ ਸੀ ਕਿ ਬਾਬਾ ਜੀ ਦੇ ਸਾਰਾ ਹੀ ਲੈਂਟਰ ਪੈ ਜਾਵੇ। ਮੇਲੇ ਦੌਰਾਨ ਮੇਲੇ ਦੇ ਵਿੱਚ ਸੰਗਤਾਂ ਨੂੰ ਇਸ ਚੀਜ਼ ਦੀ ਬੜੀ ਮੁਸ਼ਕਲ ਹੁੰਦੀ ਸੀ, ਜਦੋਂ ਕਿ ਸਾਉਣ ਦਾ ਮਹੀਨਾ ਲੰਘਦਾ ਸੀ ਤੇ ਅੱਗੇ ਬੱਦਲ ਤੇ ਮੀਂਹ ਦੀ ਬਹੁਤ ਵਰਖਾ ਦਾ ਜ਼ੋਰ ਹੁੰਦਾ ਸੀ ਤੇ ਸਾਨੂੰ ਸ਼ੈੱਡ ਦੀ ਬੜੀ ਲੋੜ ਸੀ, ਤੇ ਇਹ ਲੰਗਰ ਹਾਲ ਸਾਰੀ ਸੰਗਤਾਂ ਦੇ ਸਹਿਯੋਗ ਨਾਲ ਪਿਆ ਹੈ ਤੇ ਅੱਗੇ ਵੀ ਸੰਗਤਾਂ ਇਹ ਸੇਵਾ ਕਰਦੀਆਂ ਰਹਿਣਗੀਆਂ। ਇਮਾਰਤ ਦਾ ਕੰਮ ਸਦਾ ਚੱਲਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗ ਸੰਗਤ ਦੇ ਉਦਮ ਦੇ ਨਾਲ ਸੰਤ ਬਾਬਾ ਰਾਮਦਾਸ ਜੀ ਦੇ ਸ੍ਰੀ ਸ੍ਰੀ ਇੱਕ ਸੌ ਸੰਤ ਬਾਬਾ ਰਾਮਦਾਸ ਜੀ ਦੇ ਅਸਥਾਨ ਤੇ ਅੱਜ ਲੈਂਟਰ ਦੀ ਸੇਵਾ ਹੁਮ ਹਮਾ ਕੇ ਹੋ ਰਹੀ ਹੈ। ਇਹ ਬੜੀ ਵੱਡੀ ਸਲੈਬ ਜਿਹੜੀ ਆ, ਸਾਡੀ ਸਾਰੀ ਸੰਗਤ ਵੱਧ ਤੋਂ ਵੱਧ ਉਪਰਾਲਾ ਕਰਕੇ, ਮਿਹਨਤ ਕਰਕੇ, ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਆ। ਜਿਹੜੀ ਇਹ ਮੁਸ਼ਕਲ ਮੀਂਹ ਪੈਂਦਾ ਸੀ ਮੇਲੇ ਦੇ, ਸੱਤ ਅੱਸੂ ਦੇ ਮੇਲੇ ਤੇ ਮੀਂਹ ਆ ਜਾਂਦਾ ਸੀ, ਬੜੀ ਸੰਗਤ ਨੂੰ ਤੰਗੀ ਹੁੰਦੀ ਸੀ, ਪਰ ਅਸੀਂ ਇਹ ਸੰਗਤ ਨੂੰ ਸਾਰੀ ਨੂੰ ਵਧਾਈ ਦਿੰਨੇ ਆ, ਤਨੋਂ ਮਨੋਂ ਵਧਾਈ ਦਿੰਨੇ ਆ ਔਰ ਮਿਹਨਤ ਕਰਕੇ ਬੜੀ ਸੰਗਤ ਨੇ, ਕਮੇਟੀ ਨੇ ਇਹ ਕੰਮ ਨੂੰ ਨੇਪਰੇ ਚਾੜਿਆ। ਗੁਰੂ ਮਹਾਰਾਜ ਦੇ ਉਦਮ ਦੇ ਨਾਲ, ਸੰਗਤ ਦੇ ਉਦਮ ਨਾਲ ਅਸੀਂ ਲੱਖ ਲੱਖ ਸਭ ਨੂੰ ਵਧਾਈ ਦਿੰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਸ੍ਰੀ ਇੱਕ ਸੌ ਅੱਠ ਸੰਤ ਬਾਬਾ ਰਾਮਦਾਸ ਜੀ ਦੇ ਪਵਿੱਤਰ ਸਥਾਨਾਂ ਤੇ ਜੋ ਕਿ ਪਿਛਲੇ ਸਮੇਂ ਤੋਂ, ਪਿਛਲੇ ਸਾਲ ਤੋਂ ਲੰਗਰ ਹਾਲ ਦੀ ਸੇਵਾ ਆਰੰਭ ਸੀ, ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਲੈਂਟਰ ਦੀ ਸੇਵਾ ਚੱਲ ਰਹੀ ਹੈ। ਅਸੀਂ ਸਮੂਹ ਸਾਧ ਸੰਗਤ ਦਾ, ਵਿਦੇਸ਼ਾਂ ਵਿੱਚ ਬੈਠੇ ਵੀਰਾਂ ਦਾ, ਫੌਜੀ ਵੀਰਾਂ ਦਾ ਔਰ ਸੰਗਤਾਂ ਦਾ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ, ਸੇਵਾ ਭੇਜ ਕੇ ਜੋ ਲੈਂਟਰ ਵਿੱਚ ਹਿੱਸੇ ਪਾਏ ਹਨ। ਧੰਨ ਧੰਨ ਬਾਬਾ ਰਾਮਦਾਸ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤਾਂ ਨੂੰ ਉਤਸ਼ਾਹ ਬਖਸ਼ਣ, ਸੇਵਾ ਕਰਨ ਦੇ ਉਦਮ ਤੇ ਬਲ ਬਖਸ਼ਣ, ਹਰ ਮੈਦਾਨੇ ਫਤਿਹ ਕਰਨ। ਸੋ ਸੰਗਤਾਂ ਨੂੰ ਬੇਨਤੀ ਹੈ, ਇਹ ਜਿਹੜੀ ਸੇਵਾ ਹੈ ਇਹ ਨਿਰੰਤਰ ਚੱਲਦੀ ਰਹਿਣੀ ਹੈ। ਇਸ ਤੋਂ ਬਾਅਦ ਸੰਗਤਾਂ ਨੂੰ ਬੇਨਤੀ ਹੈ, ਇਸੇ ਤਰ੍ਹਾਂ ਹੀ ਜੋ ਸੰਗਤਾਂ ਸਹਿਯੋਗ ਦਿੰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।